ਪਿੰਡਾਂ ਦੇ ਵਿੱਚ ਜ਼ਿਆਦਾ ਹੈਗਾ। ਕਹਿੰਦੇ ਜਦੋਂ ਅਜਿਹੀ ਸਿੰਪਟਮ ਸਾਹਮਣੇ ਆਉਂਦੇ ਨੇ ਤਾਂ ਨਾਲ ਨਾਲ ਪਾਣੀ 'ਚ ਘੋਲ ਕੇ ਅਫੀਮ ਦਾ ਸੇਵਨ ਦਿੱਤਾ ਜਾਂਦਾ ਹੈ। ਉਹ ਕਿੰਨਾ ਕੁ ਇਫੈਕਟਿਵ ਹੈਗਾ?
ਇੱਕ ਇਹ ਗਲਤ ਧਾਰਨਾ ਹੈ ਕਿ ਅਫੀਮ ਖੂਨ ਨੂੰ ਪਤਲਾ ਕਰਦਾ ਹੈ, ਅਫੀਮ ਲੈ ਲਓ, ਸਟ੍ਰੋਕ ਠੀਕ ਹੋ ਜਾਏਗਾ। ਔਰ ਇਹਦਾ ਨੁਕਸਾਨ ਇਹ ਹੈ ਕਿ ਪੇਸ਼ੈਂਟ ਅਫੀਮ ਲੈ ਕੇ ਘਰੇ ਵੇਟ ਕਰਦੇ ਰਹਿੰਦੇ ਨੇ ਔਰ ਜਦ ਸਾਡੇ ਕੋਲ ਆਉਂਦੇ ਨੇ ਤਦ ਤੱਕ ਲੇਟ ਹੋ ਜਾਂਦਾ। ਅਗਰ ਅਫੀਮ ਨਾਲ ਠੀਕ ਹੁੰਦਾ ਹੁੰਦਾ ਤਾਂ ਸਾਰੇ ਗਰ- ਸਰਕਾਰੀ ਹਸਪਤਾਲਾਂ 'ਚ, ਏਮਸ ਦਿੱਲੀ 'ਚ, ਪੀਜੀਆਈ 'ਚ, ਸਭ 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 ਜਗ੍ਹਾ ਸਟ੍ਰੋਕ ਲਈ ਅਫੀਮ ਹੀ ਦਿੰਦੇ। ਕਿਉਂ ਆਪਾਂ ਇੰਨੀ ਮਿਹਨਤ ਕਰਦੇ ਹੋਰ ਚੀਜ਼ਾਂ ਲਈ? ਫਸਟ ਏਡ ਨਹੀਂ ਹੈ इसके ਲਈ। ਫਸਟ ਏਡ ਇਸ ਲਈ ਨਹੀਂ ਹੈ ਕਿਉਂਕਿ ਜਦ ਸਟ੍ਰੋਕ ਹੁੰਦਾ, ਕਦੀ ਕਦੀ ਦਿਮਾਗ 'ਚ ਬਲੀਡਿੰਗ ਦੇ ਬਾਅਦ ਸਟ੍ਰੋਕ ਹੁੰਦਾ ਹੈ ਤੇ ਦਿਮਾਗ 'ਚ ਅਗਰ ਖੂਨ ਵਗ ਗਿਆ ਹੈ, ਉੱਥੇ ਬਲੀਡਿੰਗ ਹੋਈ ਹੈ ਔਰ ਤੁਸੀਂ ਕੋਈ ਦਵਾਈ ਦੇ ਦੀ ਤਾਂ ਬਲੀਡਿੰਗ ਵੱਧ ਸਕਦੀ ਹੈ, ਖੂਨ ਵੱਧ ਸਕਦਾ ਹੈ। ਚਾਰ ਘੰਟੇ ਤੋਂ ਪਹਿਲਾਂ ਪਹਿਲਾਂ ਮਰੀਜ਼ ਪਹੁੰਚ ਜਾਏਗਾ ਤਾਂ ਟੀਕਾ ਲਾ ਕੇ ਸਟ੍ਰੋਕ ਨੂੰ ਠੀਕ ਕੀ- ਕੀਤਾ ਜਾ ਸਕਦਾ। ਲੇਕਿਨ ਸਾਢੇ ਚਾਰ ਘੰਟੇ ਦੇ ਬਾਅਦ ਚੌਵੀ ਘੰਟੇ ਤੱਕ ਆਪਾਂ ਮਕੈਨੀਕਲ ਥ੍ਰੋਮਬੈਕਟਮੀ ਜਿਹੜਾ ਮੈਂ ਕਰਦਾ, ਉਹ ਇਲਾਜ ਕਰ ਸਕਦੇ ਨੇ। ਚੌਵੀ ਘੰਟੇ ਦੇ ਬਾਅਦ ਕੋਈ ਵੀ ਇਲਾਜ ਨਹੀਂ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਇੱਕ ਅੱਜ ਅਸੀਂ ਅਹਿਮ ਜਿਹੜੀ ਗੰਭੀਰ ਬਿਮਾਰੀਆਂ ਹੈਗੀਆਂ ਨੇ, ਉਸ ਦੇ ਵਿੱਚ ਇੱਕ ਬਿਮਾਰੀ ਹੈ ਕਿ ਜਿਹੜੀ ਅਸੀਂ ਅਕਸਰ ਘਰ ਤੋਂ ਦੂਸਰੇ ਘਰ ਦੇ ਵਿੱਚ ਇਹ ਪ੍ਰੋਬਲਮਸ ਹੈਗੀਆਂ ਨੇ, ਜਦੋਂ ਅ, ਅਧਰੰਗ ਜਾਂ ਕੋਈ ਪੈਰਾਲਾਈਜ਼ ਕਹਿੰਦੇ ਨੇ, ਜਦੋਂ ਹੋਣ ਲੱਗਦੀ ਹੈ ਜਾਂ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਤੇ ਅਸੀਂ ਅਫੀਮ ਦੀ ਜਿਹੜੀ ਵਰਤੋਂ ਕਰਦੇ ਹਾਂ ਉਹ ਕਿੰਨੀ ਜ਼ਰੂਰੀ ਹੈਗੀ ਹੈ ਜਾਂ ਉਸ ਦਾ ਕੋਈ ਅ, ਫਾਇਦਾ ਹੈਗਾ। ਕਈ ਵਾਰੀ ਅਸੀਂ ਇੱਕਦਮ ਕਿਸੇ ਨੂੰ ਪੈਰਾਲਾਈਜ਼ ਹੁੰਦੀ ਤਾਂ ਅਸੀਂ ਉਹਨੂੰ ਘੋਲ ਕੇ ਅਫੀਮ ਵਗੈਰਾ ਦਾ ਅਸੀਂ ਅ, ਜਿਹੜਾ ਸੇਵਨ ਕਰਵਾ ਦਿੰਦੇ। ਸਾਡੇ ਨਾਲ ਡਾਕਟਰ ਵਿਵੇਕ ਗੁਪਤਾ ਜੀ ਹੈਗੇ ਨੇ, ਸੀਨੀਅਰ ਡਾਕਟਰ। ਸਰ, ਸਭ ਤੋਂ ਪਹਿਲਾਂ ਤਾਂ ਅ, ਜਾਨਣਾ ਚਾਹਾਂਗੇ, ਸਟ੍ਰੋਕ ਜਿਵੇਂ ਤੁਸੀਂ ਇੰਗਲਿਸ਼ ਦਾ ਸ਼ਬਦ ਹੈਗਾ ਹੈ, ਇਹ ਪੈਰਾਲਾਈਜ਼ ਤੇ ਅਧਰੰਗ ਨੂੰ ਮਸ- ਮਤਲਬ ਕਹਿੰਦੇ ਹੋ ਤੁਸੀਂ?
स्ट्रोक हैगा इंग्लिश का शब्द, लेकिन उन्होंने समझने में कोई दिक्कत नहीं है, because Hindi में अगर हम बात करें तो उसे हम पैराल लकवा बोल देते हैं, अधरंग बोल देते हैं, ठीक है, और इंग्लिश में पैरालिसिस बोल देते हैं। तो अगर इनमें से कोई भी शरीर का हिस्सा हमारा चलना बंद हो जाता है अ, एकदम से, तो वो स्ट्रोक है।
ਜੀ, ਅ, ਅਗਰ ਤੁਸੀਂ ਪੰਜਾਬੀ ਚ ਕੰਫਰਟ ਹੋ ਤਾਂ।
ਕੋਸ਼ਿਸ਼- ਕੋਸ਼ਿਸ਼।
ਤੇ ਅਸੀਂ ਇੱਕ ਇੱਕ ਅ, ਆਮ ਹੀ ਹੈਗਾ, ਅਸੀਂ ਪਿੰਡਾਂ ਦੇ ਵਿੱਚ ਜ਼ਿਆਦਾ ਹੈਗਾ। ਕਹਿੰਦੇ ਜਦੋਂ ਅਜਿਹੀ ਸਿੰਪਟਮ ਸਾਹਮਣੇ ਆਉਂਦੇ ਨੇ ਤਾਂ ਨਾਲ ਨਾਲ ਪਾਣੀ 'ਚ ਘੋਲ ਕੇ ਅਫੀਮ ਦਾ ਸੇਵਨ ਦਿੱਤਾ ਜਾਂਦਾ ਹੈ। ਉਹ ਕਿੰਨਾ ਕੁ ਇਫੈਕਟਿਵ ਹੈਗਾ?
ਤੇ ਇਹ ਬਹੁਤ ਬਹੁਤ ਜ਼ਿਆਦਾ ਲੋਕੀ ਸਾਡੇ ਕੋਲ ਜਿਹੜੇ ਆਉਂਦੇ ਨੇ, ਉਹ ਅਫੀਮ ਲੈ ਕੇ ਆਉਂਦੇ ਨੇ, ਲੇਕਿਨ ਅਫੀਮ ਲੈ ਕੇ ਸਾਰੇ ਪੇਸ਼ੈਂਟ ਠੀਕ ਹੋ ਜਾਂਦੇ ਆ, ਇਸ ਤਰ੍ਹਾਂ ਨਹੀਂ ਹੈ। ਤੇ ਇੱਕ ਇਹ ਗਲਤ ਧਾਰਨਾ ਹੈ ਕਿ ਅਫੀਮ ਖੂਨ ਨੂੰ ਪਤਲਾ ਕਰਦਾ ਹੈ, ਅਫੀਮ ਲੈ ਲਓ, ਸਟ੍ਰੋਕ ਠੀਕ ਹੋ ਜਾਏਗਾ। ਔਰ ਇਹਦਾ ਨੁਕਸਾਨ ਇਹ ਹੈ ਕਿ ਪੇਸ਼ੈਂਟ ਅਫੀਮ ਲੈ ਕੇ ਘਰੇ ਵੇਟ ਕਰਦੇ ਰਹਿੰਦੇ ਨੇ ਔਰ ਜਦ ਸਾਡੇ ਕੋਲ ਆਉਂਦੇ ਨੇ ਤਦ ਤੱਕ ਲੇਟ ਹੋ ਜਾਂਦਾ ਹੈ, ਟ੍ਰੀਟਮੈਂਟ ਨਹੀਂ, ਆਪਾਂ ਟ੍ਰੀਟਮੈਂਟ ਨਹੀਂ ਕਰ ਸਕਦੇ ਉਹਨਾਂ ਦੀ। ਤੇ ਇਹਦੇ ਲਈ ਧਾਰਨਾ ਹੈ, ਤੁਹਾਡੇ ਮਾਧਿਅਮ ਤੇ ਮੈਂ ਦੱਸਣਾ ਚਾਹਾਂਗਾ ਤੁਹਾਨੂੰ, ਤੁਹਾਡੇ ਸਰੋਤਾਂ ਨੂੰ, ਕਿ ਅਫੀਮ ਨਾਲ ਸਟ੍ਰੋਕ ਠੀਕ ਹੁੰਦਾ, ਇਸ ਤਰ੍ਹਾਂ ਨਹੀਂ ਹੈ। ਲੇਕਿਨ ਤੁਸੀਂ ਕਹੋਗੇ ਕਿ ਸਾਡੇ ਪਿੰਡ 'ਚ ਇੱਕ ਬੰਦਾ ਠੀਕ ਹੋ ਗਿਆ ਸੀ, ਕਿਸੇ ਹੋਰ ਪਿੰਡ 'ਚ ਦੋ ਬੰਦੇ ਠੀਕ ਹੋ ਗਏ ਸੀ। ਉਹ ਮਿਨੀ ਸਟ੍ਰੋਕ ਹੁੰਦੇ ਨੇ। That means ਕਿ ਬਹੁਤ ਛੋਟਾ ਜਿਹਾ ਕਲੌਟ ਗਿਆ, ਉਹਨੂੰ ਕੁਝ ਨਾ ਕਰਦੇ ਤਾਂ ਵੀ ਉਹਨੇ ਠੀਕ ਹੀ ਹੋਣਾ ਸੀ। ਤੁਸੀਂ ਅਫੀਮ ਦੇਤੀ ਤਾਂ ਤੁਸੀਂ ਕਹਤਾ ਕਿ ਅਫੀਮ ਨੇ ਠੀਕ ਕਰਤਾ, ਪਰ ਅਫੀਮ ਨਹੀਂ ਕਰਦੀ। ਅਗਰ ਅਫੀਮ ਨਾਲ ਠੀਕ ਹੁੰਦਾ ਹੁੰਦਾ ਤਾਂ ਸਾਰੇ ਗਰ- ਸਰਕਾਰੀ ਹਸਪਤਾਲਾਂ 'ਚ, ਏਮਸ ਦਿੱਲੀ 'ਚ, ਪੀਜੀਆਈ 'ਚ, ਸਭ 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 ਜਗ੍ਹਾ ਸਟ੍ਰੋਕ ਲਈ ਅਫੀਮ ਹੀ ਦਿੰਦੇ। ਕਿਉਂ ਆਪਾਂ ਇੰਨੀ ਮਿਹਨਤ ਕਰਦੇ ਹੋਰ ਚੀਜ਼ਾਂ ਲਈ? ਸੋ ਅਫੀਮ ਨਾਲ ਫਾਇਦਾ ਨਹੀਂ ਹੁੰਦਾ। ਦੂਜਾ।